ਹੈਲੋ, ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ, ਗੁਰਪ੍ਰੀਤ ਬੁਟੀਕ ਕਲੈਕਸ਼ਨ ਤੇ। ਮੈਂ ਜੀ ਗੁਰਪ੍ਰੀਤ। ਅੱਜ ਆਪਾਂ ਤੁਹਾਡੇ ਲਈ ਸੋਹਣੇ ਜਿਹੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਕੱਲ੍ਹ ਵੀ ਆਪਾਂ ਵੀਡੀਓ ਪਾਈ ਸੀ, ਬਹੁਤ ਵਧੀਆ ਰਿਸਪੌਂਸ ਮਿਲਿਆ ਤੁਹਾਡਾ ਸਾਰਿਆਂ ਦਾ। ਸੋ ਬਹੁਤ ਪਸੰਦ ਕੀਤਾ ਤੁਸੀਂ ਵੀਡੀਓ ਨੂੰ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਫੇਰ ਨਵੇਂ ਨਵੇਂ ਪ੍ਰਿੰਟ ਵਾਲੇ cotton ਦੇ ਸੂਟ ਲੈ ਕੇ ਆਏ ਹਾਂ। ਪ੍ਰਿੰਟ ਬਹੁਤ ਸੋਹਣਾ ਹੈ, matching ਸੂਟ ਨੇ, ਦੁਪੱਟਾ ਸੂਟ ਵੀ ਹੈਗੇ ਆ ਵਿੱਚ। ਸੋ ਤੁਹਾਨੂੰ ਜੋ ਸੂਟ ਪਸੰਦ ਆਉਂਦਾ ਹੈ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਉਸ ਕੱਪੜੇ ਬਾਰੇ ਕੋਈ ਡਿਟੇਲ ਲੈਣੀ ਹੈ ਜਾਂ ਫਿਰ ਤੁਸੀਂ ਆਰਡਰ ਕਰਨਾ ਹੈ, ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸਾਡਾ WhatsApp number ਜੀ ਤੁਹਾਨੂੰ ਟਾਈਟਲ ਦੇ ਵਿੱਚ ਮਿਲ ਜੂਗਾ। ਸੋ ਜੇ ਕੱਪੜੇ ਬਾਰੇ ਕੋਈ ਡਿਟੇਲ ਲੈਣੀ ਹੁੰਦੀ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰ ਦਿਆ ਕਰੋ ਤੇ ਮੈਂ ਕੋਸ਼ਿਸ਼ ਕਰਿਆ ਕਰੂੰਗੀ ਅਗਲੀਆਂ ਵੀਡੀਓ ਆਉਣ ਵਾਲੀਆਂ ਵਿੱਚ ਕਿ ਕੱਪੜੇ ਦਾ ਜੋ ਪ੍ਰਾਈਸ ਹੈ ਉਹ ਨਾਲ ਦੀ ਨਾਲ ਮੈਂਸ਼ਨ ਕਰਦਾਂ, ਤਾਂ ਜੋ ਤੁਹਾਨੂੰ ਸੌਖਾ ਹੋ ਜੇ। ਸੋ ਕੱਪੜੇ ਬਾਰੇ ਪਤਾ ਲੱਗ ਜਾਂਦਾ ਪਹਿਲੀਆਂ 'ਚ ਕਿ ਇਸ ਪ੍ਰਾਈਸ ਦਾ, ਫਿਰ ਆਪਾਂ ਆਰਡਰ ਕਰਨਾ ਹੋਵੇ ਤਾਂ ਆਪਾਂ ਕਰ ਸਕਦੇ ਹਾਂ। ਸੋ ਆਉਣ ਵਾਲੀਆਂ ਵੀਡੀਓ 'ਚ ਦਿਨ ਬ ਦਿਨ ਆਪਾਂ ਸੁਧਾਰ ਕਰਦੇ ਜਾਵਾਂਗੇ। ਜੋ ਮੇਰੀਆਂ ਕਮੀਆਂ ਨੇ ਉਹਨਾਂ ਨੂੰ ਮੈਂ ਕੱਢਦੀ ਜਾਊਂਗੀ ਤੇ ਤੁਸੀਂ ਵੀ ਦੱਸ ਦਿਆ ਕਰੋ ਜੇ ਤੁਹਾਨੂੰ ਕੁਛ ਮੇਰੇ ਵੱਲੋਂ ਕਮੀ ਆਉਂਦੀ ਹੈ, ਕੁਛ ਵਧੀਆ ਨਹੀਂ ਲੱਗਦਾ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਆਪਾਂ ਉਸ ਕਮੀ ਨੂੰ ਸੁਧਾਰ ਦਾਂਗੇ। ਸੋ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਇਹ ਵੀ ਦੱਸਿਆ ਕਰੋ। ਜੇ ਤੁਹਾਨੂੰ ਕਿਸੇ ਹੋਰ ਤਰ੍ਹਾਂ ਦਾ ਕੱਪੜਾ, ਹੋਰ ਡਿਜ਼ਾਈਨਿੰਗ ਪਸੰਦ ਹੈ ਤਾਂ ਤੁਸੀਂ ਮੈਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਉੱਦਾਂ ਦਾ ਡਿਜ਼ਾਈਨ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ ਤੇ ਤੁਸੀਂ ਇਹ ਸੂਟ ਕੋਈ ਵੀ ਸਾਡੇ ਤੋਂ ਮੰਗਵਾ ਸਕਦੇ ਹੋ। ਸੋ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦਿਓ, ਅਸੀਂ ਤੁਹਾਨੂੰ ਉਸ ਕੱਪੜੇ ਦੀ ਡਿਟੇਲ ਦੇ ਦਾਂਗੇ। ਬਾਕੀ ਤੁਸੀਂ ਜੇ ਹੋਰ ਜ਼ਿਆਦਾ ਕੱਪੜੇ ਦੀ ਡਿਟੇਲ, ਜ਼ਿਆਦਾ ਜਾਣਕਾਰੀ ਲੈਣੀ ਹੁੰਦੀ ਆ, ਤਾਂ ਸਾਡਾ WhatsApp group ਵੀ ਹੈਗਾ, ਜੋ ਤੁਹਾਨੂੰ ਪ੍ਰੋਫਾਈਲ ਦੇ ਵਿੱਚ ਉਹਦਾ ਲਿੰਕ ਮਿਲ ਜੂਗਾ। ਸੋ ਤੁਸੀਂ ਉਹ ਲਿੰਕ ਜੁਆਇਨ ਕਰ ਲਓ, ਤੁਹਾਨੂੰ ਨਵੀਂ ਤੋਂ ਨਵੀਂ ਜਾਣਕਾਰੀ ਕੱਪੜੇ ਬਾਰੇ ਮਿਲਦੀ ਰਹੂਗੀ। ਸੋ ਉਹਦੇ ਵਿੱਚ ਪ੍ਰਾਈਸ, ਕੱਪੜੇ ਦਾ ਕਿੰਨੀ ਲੈਂਥ ਹੈ, ਉਹ ਸਾਰੀ ਜਾਣਕਾਰੀ ਹੁੰਦੀ ਆ। ਸੋ ਤੁਸੀਂ ਗਰੁੱਪ ਵੀ ਜੁਆਇਨ ਕਰ ਸਕਦੇ ਹੋ। ਤੁਸੀਂ ਇੱਥੇ ਵੀ ਵੀਡੀਓ ਦੇਖ ਲਿਆ ਕਰੋ। ਇੱਥੇ ਕੁਝ ਜ਼ਿਆਦਾ ਸੂਟਾਂ ਦੀ ਮੈਂ ਪਿਕ ਨਹੀਂ ਪਾ ਸਕਦੀ, ਕਿਉਂਕਿ ਸੂਟ ਬਹੁਤ ਜ਼ਿਆਦਾ ਹੁੰਦੇ ਹੈ ਤੇ ਇੰਨਾ ਜ਼ਿਆਦਾ ਵੀਡੀਓ ਲੰਬੀ ਮੇਰੇ ਤੋਂ ਬਣਦੀ ਨਹੀਂ ਹੈਗੀ। ਕੋਸ਼ਿਸ਼ ਕਰਿਆ ਕਰੂੰਗੀ ਮੈਂ ਵੱਧ ਤੋਂ ਵੱਧ ਇੱਥੇ ਸੂਟ ਪਾਉਣ ਦੀ, ਤਾਂ ਜੋ ਤੁਹਾਨੂੰ ਲੈਣਾ ਹੋਵੇ ਤਾਂ ਤੁਹਾਨੂੰ ਸੌਖ ਹੋ ਜੇ। ਸੋ ਮੇਰੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ।